ਦਾ ਕਿੱਥੋਂ ਦਾ ਨਿਵਾਸੀ ਹੋ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ। ਇਹ ਦਾਲ ਚੱਕ ਨਵੀਂ ਬਸਤੀ ਪਿੰਡ ਵਾ ਜੀ।
ਇਹ ਜਿਹੜਾ ਤੁਹਾਡਾ ਬ੍ਰਦਰ ਆ, ਇਹਦਾ ਕੀ ਨਾਮ ਆ?
ਇਹਦਾ ਨਾਮ ਸਰਜੀਤ ਭੁੱਲਰ ਜੀ।
ਇਹ ਕਦੋਂ ਤੋਂ ਗੁੰਮ ਹੋਇਆ ਸੀ?
ਇਹਨੂੰ ਬਾਈ ਤਰੀਕ ਦੇ ਦਿਖਾ ਰਿਪੋਰਟ ਲਿਖਾਈ ਪਈ ਥਾਣੇ ਤੇ ਕੋਈ ਵੀ ਨਹੀਂ ਆਇਆ। ਇਹ ਤਾਂ ਸਾਨੂੰ ਸਵੇਰੇ ਸਵਾ ਅੱਠ ਕੁ ਵਜੇ ਪਤਾ ਲੱਗਾ ਤੇ ਅਸੀਂ ਉੱਥੇ ਗਏ ਆ ਤੇ ਜਾ ਕੇ ਸਾਨੂੰ ਦੇਖਿਆ।
ਕਿੱਥੋਂ ਬੋਡੀ ਬਰਾਮਦ ਹੋਈ ਇਹਦੀ?
ਇਹ ਉੱਥੇ ਅਹ, ਪੈ- ਮਾਰਬਲ ਪੱਥਰ ਵਾਲੀ ਦੁਕਾਨ ਦੇ ਲਾਗਿਓਂ।
ਤੁਹਾਨੂੰ ਲੱਗਦਾ ਕੀ ਆ? ਕੀ ਲੱਗਦਾ?
ਵੀ ਕਿਸੇ ਕਿਸੇ ਨੇ ਗਲ ਘੁੱਟ ਕੇ ਮਾਰਿਆ ਜੀ।
ਗਲ ਘੁੱਟ ਕੇ ਮਾਰਿਆ?
ਹਾਂ, ਧੌਣ ਸਾਰੀ ਉਹਦੀ ਨੀਲੀ ਹੋਈ।
ਕਿਸੇ ਸ਼ੱਕ ਹੈਗਾ ਵਾ ਤੁਹਾਨੂੰ?
ਸ਼ੱਕ ਹੈਗਾ ਜੀ, ਦੋ ਜਣੇ ਬੰਦੇ ਨਾਲ ਲੈ ਗਏ, ਇੱਕ ਕਾਸ਼ੀ ਸੀ, ਇੱਕ ਮੁੰਡਾ ਹੋਰ ਸੀ, ਇਹ ਸਾਨੂੰ ਲੈ ਕੇ ਗਏ ਨਾਲ ਉਹਨੂੰ।
ਕਿੰਨੀ ਉਮਰ ਸੀ?
ਉਹਦੀ ਭਰਾ ਮੇਰੇ ਦੀ ਬਤਾਲੀ ਸਾਲ।
ਨਾਮ?
ਹਾਂਜੀ, ਸਰਜੀਤ ਭੁੱਲਰ।
ਵਿਆਹ?
ਨਹੀਂ ਜੀ।
ਇਹ ਨਾ ਕੋਈ ਪੁਰਾਣੀ ਰੰਜਿਸ਼?
ਨਹੀਂ ਜੀ, ਕੋਈ ਵੀ।
ਮੰਗ ਕੀ ਕਰਦਾ ਪ੍ਰਸ਼ਾਸਨ?
ਮੰਗ ਇਹ ਹੈ ਜੀ, ਮਤਲਬ ਸਾਨੂੰ ਜਵਾਬ ਮਿਲੇ, ਜਿਹੜੇ ਇਹ ਦੋ ਜਣੇ ਲੈ ਕੇ ਸਾਨੂੰ ਕੁਝ ਨਾ ਕੁਝ ਦਾ ਹੱਲ ਤੇ ਜਵਾਬ ਦੇਣਾ ਚਾਹੀਦਾ ਉਹਨਾਂ ਨੂੰ।
ਇਹਨਾਂ ਬੰਦੇ ਦੇ ਸ਼ੱਕ ਕਰਨ ਦੀ ਕੋਈ ਖਾਸ ਵਜ੍ਹਾ ਹੈ?
ਸ਼ੱਕ ਇਹ ਮਤਲਬ ਜਿਹਦੇ ਨਾਲ ਜਾਰੀ ਸੀ, ਇਹਦੇ ਨਾਲ ਹੀ ਰਹਿੰਦਾ ਹੁੰਦਾ ਸੀ। ਉਹਦੇ ਨਾਲ ਮੀਟ ਲਿਆ, ਮੀਟ ਦੇ ਪੈਸੇ ਨਹੀਂ ਤੇ ਪਜਾਮਾ ਪਾਇਆ ਸੀ ਤੇ ਪਜਾਮੇ ਨਾਲ ਲਵਾ ਲਿਆ। ਪਜਾਮਾ ਲਵਾ ਕੇ ਉਹਨੂੰ ਮੀਟ ਤੇ ਖੋਖੇ ਬੰਦੇ ਨੇ ਸਾਫ਼ ਕਰਤਾ, ਬਾਅਦ ਚ ਪਜਾਮੇ ਨੂੰ ਅੱਗ ਲਾਤੀ।
ਕੰਮ ਕੀ ਕਰਦਾ ਇਹ?
ਇਹ ਉਹ ਮੱਛੀ ਵਾਲੀ ਦੁਕਾਨ ਤੇ ਕੰਮ ਕਰਦਾ ਸੀ। ਉਸ ਕਹਿੰਦਾ ਵੀ ਮੈਨੂੰ ਪੈਸੇ ਚਾਹੀਦੇ ਘਰੋਂ, ਪੰਜਾਹ ਸੌ ਰੁਪਏ ਲੈ ਕੇ ਕਹਿੰਦਾ ਮੈਨੂੰ ਜ਼ਰੂਰੀ ਪੈਸੇ ਚਾਹੀਦੇ ਆ।
ਤੁਹਾਨੂੰ ਇਸ ਵਾਰਦਾਤ ਦਾ ਕਿਵੇਂ ਪਤਾ ਲੱਗਾ?
ਇਹ ਵਾਰਦਾਤ ਜੀ ਸਾਨੂੰ ਕਿਸੇ ਜੱਟਾਂ ਸਰਾਂ ਦਾ ਮੁੰਡਾ ਬੰਦੇ ਸਾਨੂੰ ਉਹਨੇ ਦੱਸਿਆ।
ਕੋਈ ਬੋਡੀ ਦੇ ਨਿਸ਼ਾਨ ਵਗੈਰਾ ਵਗੈਰਾ ਹੈਗੇ ਆ?
ਨਿਸ਼ਾਨ ਉਹ ਧੌਣ ਜਿਹੜੀ ਕਿ ਨਹੀਂ ਉਹਦੀ, ਉਹਦੇ ਜਦੋਂ ਸੱਟ ਲੱਗੀ ਸੀ ਉਹਦੇ ਧਾਗੇ ਨਾਲ ਪੈਰ ਤੇ ਧਾਗਾ ਬੰਨਿਆ ਪਿਆ ਸੀ, ਉਹਦੀ ਨਿਸ਼ਾਨੀ ਉਦਾਂ ਹੀ ਆ, ਧਾਗਾ ਬੰਨੀ ਆ। ਤੇ ਲੱਤ ਤੇ ਸੱਟ ਲੱਗੀ ਆ, ਧੌਣ ਉਹਦੇ ਲੱਤ ਨੀਲੀ ਹੋਈ ਪਈ ਆ ਤੇ ਗਲ ਘੁੱਟਿਆ ਪਿਆ, ਉਹਦੇ ਗਲ ਘੁੱਟਦੇ ਨਾ ਸਾਰੇ ਨੀਲੇ ਨਿਸ਼ਾਨ ਮੈਂ ਦੇਖ ਕੇ ਆਇਆ।
ਕੀ ਤੁਹਾਡਾ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਮ ਸੁਰਿੰਦਰਪਾਲ ਹੈ। ਮੈਂ ਸੁਲਤਾਨਪੁਰਲੋਧੀ ਮਹੱਲਾ ਮੋਰੀ ਦਾ ਰਹਿਣ ਵਾਲਾ।
ਘਟਨਾ ਕੀ ਹੋਈ ਹੈ? ਇਹਦੇ ਨਾਲ ਕੀ ਤੁਹਾਡਾ ਰਿਸ਼ਤਾ ਸੀਗਾ?
ਰਿਸ਼ਤਾ ਮੇਰੀ ਭੂਆ ਜੀ ਦਾ ਲੜਕਾ, ਨਾਂ ਇਹਦਾ ਸਰਜੀਤ ਕੁਮਾਰ ਭੁੱਲਰ ਆ। ਮੈਂ ਕਿਹਾ ਬਾਈ ਤਰੀਕ ਦਾ ਇਹ ਕਹਿੰਦੇ ਵੀ ਗਾਇਬ ਹੋਇਆ ਪਿਆ ਵਾ, ਦਰਖਾਸਤ ਲਿਖਾਈ ਸੀ ਇਹਨਾਂ ਨੇ ਤੇ ਮੈਨੂੰ ਉਹਨਾਂ ਨੇ ਫੋਨ ਲਾਇਆ ਨੌ ਵਜੇ ਵੀ ਇੱਦਾਂ ਦਾ ਵੀ ਡੈੱਡ ਬੋਡੀ ਪਈ ਹੋਈ ਆ ਮਾ ਖਾਲਸਾ ਮਾਰਬਲ ਦੇ ਲਾਗੇ ਤਲਵੰਡੀ ਰੋਡ ਤੇ, ਤੇ ਤੁਸੀਂ ਆਓ। ਫਿਰ ਜਾ ਕੇ ਦੇਖਿਆ ਤੇ ਜਾ ਕੇ ਉੱਥੇ ਪੁਲਿਸ ਮੁਲਾਜ਼ਮ ਆਏ ਪਏ ਸੀ।
ਕੋਈ ਲੱਗਾ ਵੀ ਇਹ ਕੋਈ ਕਤਲ ਵਾ ਜਾਂ ਕੋਈ ਉੱਦਾਂ ਐਕਸੀਡੈਂਟ ਵਗੈਰਾ?
ਨਹੀਂ, ਇਹ ਕਤਲ ਵਾ, ਕਿਸੇ ਨੇ ਮਾਰ ਕੇ ਪਾਣੀ ਸੁੱਟ ਦਿੱਤਾ ਤੇ ਬੂਟੀ ਥੱਲੇ ਕੀਤਾ ਹੈ। ਇਹ ਹੁਣ ਭੁੱਲ ਕੇ ਲਾਸ਼ ਤਾਂ ਆਈ ਆ ਤੇ ਡੈੱਡ ਬੋਡੀ ਗਲੀ ਪਈ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੋ ਵੀ ਇਨਸਾਫ ਦਿਵਾਇਆ ਜਾਵੇ, ਜਿਹੜੇ ਦੋਸ਼ੀ ਹੈਗੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ।
ਅੱਜ ਤੱਕ ਕੀ ਤੁਹਾਡਾ ਨਾਮ ਹੈ ਤੇ ਇੱਕ ਡੈੱਡ ਬੋਡੀ ਮਿਲੀ ਹੈ, ਪਤਾ ਲੱਗਾ ਕਾਰਨ?
ਮੈਂ ਏਐਸਆਈ ਹਰਭਜਨ ਸਿੰਘ, ਥਾਣਾ ਸੁਲਤਾਨਪੁਰਲੋਧੀ ਡਿਊਟੀ ਅਫਸਰ ਸੀ। ਤਾਂ ਮੁਨਸ਼ੀ ਨੇ ਮੈਨੂੰ ਕਾਲ ਕੀਤੀ, ਦੱਸਿਆ ਕਿ ਇੱਕ ਡੈੱਡ ਬੋਡੀ ਨੇੜੇ ਇੰਪੀਰੀਅਲ ਪੈਲਸ ਖਾਲਸਾ ਮਾਰਬਲ ਲਾਗੇ ਪਈ ਆ, ਤੇ ਉੱਥੋਂ ਅਸੀਂ ਉਹਨੂੰ ਰਿਕਵਰ ਕੀਤਾ ਵਾ, ਜਿਹਨੂੰ ਕਿ ਇਨਵੈਸਟੀਗੇਸ਼ਨ ਕਰਾਂਗੇ ਵੀ ਇਹ ਡੈੱਡ ਬੋਡੀ ਕਿਸ ਦੀ ਆ ਤੇ ਇਹਨੂੰ ਲਿਆਣ ਕੇ ਮੋਚਰੀ ਰੂਮ 'ਚ ਸੁਲਤਾਨਪੁਰਲੋਧੀ ਹਸਪੀਟਲ ਜਮ੍ਹਾਂ ਕਰਵਾਤਾ ਸੀ।
ਕੋਈ ਬੋਡੀ ਦੇ ਹਾਲਾਤ ਤੋਂ ਪਤਾ ਲੱਗਾ ਕਿੰਨੇ ਕੁ ਦਿਨ ਪੁਰਾਣੀ ਇਹ ਪਈ ਹੈ?
ਇਹ ਦੋ ਤਿੰਨ ਦਿਨ ਤੋਂ, ਚਾਰ ਦਿਨ ਤੋਂ ਲੱਗਦਾ ਪੁਰਾਣੀ ਆ, ਪਾਣੀ 'ਚ ਡਿੱਗਾ ਪਿਆ ਸੀ ਇਹ। ਇਹ ਇਨਵੈਸਟੀਗੇਸ਼ਨ ਤੋਂ ਬਾਅਦ ਉਹਦੇ ਘਰਦਿਆਂ ਨੂੰ ਬੁਲਾਇਆ ਵਾ, ਉਹਨਾਂ ਨੂੰ ਪੁੱਛਦੇ ਆ ਕੀ ਗੱਲ ਆ, ਕੌਣ ਦਾ ਗਾਇਬ ਆ ਇਹ। ਉਸ ਤੋਂ ਬਾਅਦ ਅਗਲੀ ਕਾਰਵਾਈ ਲਿਆਂਦੀ ਜਾਊਗੀ ਤਫਤੀਸ਼ 'ਚ।